ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ Guru Deg Bahadur ਸਾਹਿਬ ਦੀ ਜੋ ਸ਼ਹੀਦੀ ਦੇ ਬਾਰੇ ਦੇ ਵਿੱਚ। ਲੜੀ ਜੋੜਨ ਦੇ ਲਈ ਤੁਸੀਂ ਸਾਡੀ ਪਿਛਲੀ ਵੀਡੀਓ, ਜਿਹੜਾ ਭਾਗ 1 ਸੀ, ਉਸ ਨੂੰ ਦੇਖ ਸਕਦੇ ਹੋ। ਅੱਜ ਉਸ ਤੋਂ ਅੱਗੇ ਦੀ ਗੱਲ ਕਰਾਂਗੇ ਕਿ ਜਦੋਂ ਕਸ਼ਮੀਰੀ ਪੰਡਤ ਅਨੰਦਪੁਰ ਸਾਹਿਬ ਗੁਰੂ ਸਾਹਿਬ ਕੋਲ ਇਸ ਫਰਿਆਦ ਲੈ ਕੇ ਆਉਂਦੇ ਹੈ ਕਿ ਔਰੰਗਜ਼ੇਬ, ਜੋ ਉਸ ਵੇਲੇ ਮੁਗਲ ਬਾਦਸ਼ਾਹ ਦਿੱਲੀ ਦੇ ਉੱਪਰ ਰਾਜ ਕਰ ਰਿਹਾ ਸੀ, ਉਹ ਗੈਰ ਮੁਸਲਮਾਨਾਂ ਨੂੰ ਤਲਵਾਰ ਦੇ ਜ਼ੋਰ 'ਤੇ ਜਾਂ ਆਪਣੇ ਰਾਜ ਦੇ ਵਿੱਚ ਸਖਤੀ ਕਰਕੇ ਮੁਸਲਮਾਨ ਬਣਾ ਰਿਹਾ ਸੀ, ਤਾਂ ਉਸ ਵੇਲੇ ਜਿਹੜੇ ਕਸ਼ਮੀਰੀ ਪੰਡਤ ਗੁਰੂ ਸਾਹਿਬ ਦੇ ਕੋਲ ਫਰਿਆਦ ਲੈ ਕੇ ਹਾਜ਼ਰ ਹੋਏ ਕਿ ਉਹਨਾਂ ਦੇ ਧਰਮ ਦੀ ਜਿਹੜੀ ਹੈ ਉਹ ਰੱਖਿਆ ਕੀਤੀ ਜਾਵੇ, ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਔਰੰਗਜ਼ੇਬ ਨੂੰ ਇਹ ਕਹਿ ਦਿੱਤਾ ਜਾਵੇ ਕਿ ਜੇਕਰ ਤੁਸੀਂ Guru Deg Bahadur ਜੀ ਨੂੰ ਮੁਸਲਮਾਨ ਬਣਾ ਲਓਗੇ, ਤਾਂ ਫਿਰ ਅਸੀਂ ਵੀ ਇਸਲਾਮ ਕਬੂਲ ਕਰ ਲਵਾਂਗੇ। ਉਸ ਤੋਂ ਅੱਗੇ ਦੀਆਂ ਘਟਨਾਵਾਂ ਜਿਹੜੀਆਂ ਨੇ, ਉਹ ਅੱਜ ਆਪਾਂ ਵਿਚਾਰ ਕਰਾਂਗੇ। ਔਰੰਗਜ਼ੇਬ ਦੇ ਜਿਹੜਾ ਮੁਤੱਸਬੀ ਜ਼ੁਲਮ ਨੂੰ ਠੱਲ੍ਹ ਪਾਉਣ ਦੇ ਲਈ Guru Deg Bahadur ਜੀ ਜੀ ਨੇ ਸ਼ਾਂਤਮਈ ਸ਼ਹੀਦੀ ਦੇਣ ਦਾ ਜਿਹੜਾ ਉਹ ਵਿਚਾਰ ਬਣਾਇਆ। ਗੁਰੂ ਸਾਹਿਬ ਨੇ ਪ੍ਰਮੁੱਖ ਸਿੱਖਾਂ ਨੂੰ ਨਾਨਕੀ ਚੱਕ ਵਿਖੇ ਬੁਲਾਇਆ ਅਤੇ ਗੁਰਗੱਦੀ ਗੁਰੂ ਗੋਬਿੰਦ ਦਾਸ, ਜੋ ਉਸ ਵੇਲੇ 9 ਸਾਲ ਦੀ ਉਮਰ ਦੇ ਸਨ, ਉਹਨਾਂ ਦੇ ਬੇਟੇ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੇ ਉਹਨਾਂ ਨੂੰ ਗੁਰਗੱਦੀ ਸੌਂਪ ਕੇ ਆਪ ਗੁਰੂ ਜੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਨਾਲ ਜਿਹੜਾ ਉਹ 11 ਜੁਲਾਈ 1675 ਨੂੰ ਦਿੱਲੀ ਜਾਣ ਲਈ ਉਹ ਰਵਾਨਾ ਹੋ ਗਏ। ਸ਼ਹਾਦਤ ਦੇਣ ਲਈ ਉਹ ਖੁਦ ਦਿੱਲੀ ਵੱਲ ਉਹਨਾਂ ਦਾ ਜਾਣਾ, ਇਹ ਇੱਕ ਅਚਰਜ ਕੌਤਕ ਸੀ, ਜਿਸ ਦੇ ਬਾਰੇ ਲਾਲਾ ਦੌਲਤ ਰਾਏ ਆਪਣੀ ਪੁਸਤਕ ਮਹਾਬਲੀ ਵਿੱਚ ਲਿਖਦੇ ਹਨ ਕਿ ਅੱਜ ਤੱਕ ये तो हुआ है कि कातिल मकतूल के पास जाए, ये नहीं कि मकतूल कातिल के पास आए। ਐਸਾ ਕਰਕੇ Guru Deg Bahadur ਜੀ ਨੇ ਉਲਟੀ ਗੰਗਾ ਬਹਾਈ। ਔਰੰਗਜ਼ੇਬ ਉਸ ਵੇਲੇ ਹਸਨ ਅਬਦਾਲ ਦੇ ਵਿੱਚ ਸੀ। ਕਸ਼ਮੀਰ ਦੇ ਸੂਬੇਦਾਰ ਨੇ ਗੁਰੂ ਜੀ ਬਾਰੇ ਸਾਰੀ ਖਬਰ ਔਰੰਗਜ਼ੇਬ ਕੋਲ ਭੇਜ ਦਿੱਤੀ। ਔਰੰਗਜ਼ੇਬ ਨੇ ਗੁਰੂ ਜੀ ਦੀ ਗ੍ਰਿਫਤਾਰੀ ਦਾ ਜਿਹੜਾ ਹੁਕਮ ਸੀ, ਉਹ ਸਰਹੰਦ ਦੇ ਸੂਬੇਦਾਰ ਅਬਦੁਲ ਅਜ਼ੀਜ਼ ਦਿਲਾਵਰ ਖਾਨ ਨੂੰ ਭੇਜਿਆ। ਸਰਹਿੰਦ ਦੇ ਸੂਬੇਦਾਰ ਨੇ ਅੱਗੋਂ ਰੂਪੜ, ਜਿਹੜਾ ਅੱਜ ਜਿਹਨੂੰ ਰੋਪੜ ਕਿਹਾ ਜਾਂਦਾ ਹੈ, ਉਸ ਵੇਲੇ ਇਤਿਹਾਸਕਾਰਾਂ ਨੇ ਇਹਦਾ ਨਾਮ ਰੂਪੜ ਦਰਜ ਕੀਤਾ ਹੈ। ਉੱਥੋਂ ਦਾ ਥਾਣੇਦਾਰ ਸੀ ਮਿਰਜ਼ਾ ਨੂਰ ਮੁਹੰਮਦ ਖਾਨ ਦੀ ਡਿਊਟੀ ਲਗਾਈ। ਗੁਰੂ ਜੀ ਉਦੋਂ ਤੱਕ ਨਾਨਕੀ ਚੱਕ ਤੋਂ ਦਿੱਲੀ ਲਈ ਰਵਾਨਾ ਹੋ ਚੁੱਕੇ ਸਨ ਔਰ ਉਹ ਅੱਗੇ ਪਿੰਡ ਮਲਕਪੁਰ ਰੰਗਣਾ ਵਿੱਚ ਪੁੱਜ ਚੁੱਕੇ ਸਨ। ਕੇਸਰ ਸਿੰਘ ਛਿੱਬਰ ਨੇ ਆਪਣੀ ਲਿਖਤ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਮਲਕਪੁਰ ਪਿੰਡ ਤੋਂ ਹੀ ਜਿਹੜਾ ਰੋਪੜ ਦਾ ਥਾਣੇਦਾਰ ਸੀ ਨੂਰ ਮੁਹੰਮਦ ਖਾਨ ਨੇ ਗੁਰੂ ਜੀ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ 4 ਮਹੀਨੇ ਗੁਰੂ ਸਾਹਿਬ ਬੱਸੀ ਪਠਾਣਾ ਬੰਦੀਖਾਨੇ ਦੇ ਵਿੱਚ ਕੈਦ ਰਹੇ ਤੇ ਫਿਰ ਉੱਥੋਂ ਦਿੱਲੀ ਭੇਜ ਦਿੱਤੇ ਗਏ। ਬੱਸੀ ਪਠਾਣਾ ਕਿਲ੍ਹੇ ਵਿੱਚ ਜਦੋਂ ਗੁਰੂ ਸਾਹਿਬ ਕੈਦ ਸੀ, ਔਰੰਗਜ਼ੇਬ ਨੇ ਆਪਣੇ ਉਸਤਾਦ ਤੇ ਨਕਸ਼ਬੰਦੀ ਲਹਿਰ ਦੇ ਆਗੂ ਸ਼ੇਖ ਸੈਫ ਉਦ-ਦੀਨ ਦੀ ਡਿਊਟੀ ਲਗਾਈ ਸੀ ਕਿ ਉਹ ਗੁਰੂ ਜੀ ਨੂੰ ਇਸਲਾਮ ਦੇ ਵਿੱਚ ਲਿਆਉਣ ਦਾ ਯਤਨ ਕਰੇ। ਸੈਫਉੱਦੀਨ ਨੇ ਕਈ ਵਾਰ ਜਿਹੜਾ ਉਹ ਕਿਲ੍ਹੇ ਵਿੱਚ ਜਾ ਕੇ ਗੁਰੂ ਜੀ ਨਾਲ ਚਰਚਾ ਕੀਤੀ, ਇਸਲਾਮ ਦੀ ਉੱਚਤਾ ਬਾਰੇ ਦੱਸ ਕੇ ਉਹਨਾਂ ਨੂੰ ਮੁਸਲਮਾਨ ਜਿਹੜਾ ਬਣਾਉਣ ਦਾ ਯਤਨ ਕੀਤਾ, ਪਰ ਉਹ ਕਾਮਯਾਬ ਨਹੀਂ ਹੋਇਆ। ਦਿੱਲੀ ਵਿੱਚ ਜਦੋਂ ਗੁਰੂ ਸਾਹਿਬ ਨੂੰ ਲਿਜਾਇਆ ਗਿਆ, ਉੱਥੇ ਵੀ ਬਹੁਤ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਹੋਈਆਂ, ਜਿਹਦੇ ਵਿੱਚ ਗੁਰੂ ਸਾਹਿਬ ਨੂੰ ਲਾਲਚ ਵੀ ਦਿੱਤਾ ਗਿਆ, ਡਰਾਇਆ ਵੀ ਗਿਆ, ਤਸੀਹੇ ਦੇ ਕੇ ਇਸਲਾਮ ਕਬੂਲ ਕਰਨ ਲਈ ਵੀ ਜ਼ੋਰ ਪਾਇਆ ਗਿਆ, ਪਰ ਸਭ ਵਿਅਰਥ ਰਿਹਾ। ਔਰੰਗਜ਼ੇਬ ਕੋਲ ਇਹ ਸਾਰੀਆਂ ਰਿਪੋਰਟਾਂ ਜਿਹੜੀਆਂ ਸੀ ਉਹ ਪਹੁੰਚ ਰਹੀਆਂ ਸੀ ਕਿ ਗੁਰੂ ਸਾਹਿਬ ਅਜੇ ਤੱਕ ਵੀ ਇਹਨਾਂ ਗੱਲਾਂ ਦੇ ਵਿੱਚ ਨਹੀਂ ਆ ਰਹੇ। ਅਖੀਰ ਔਰੰਗਜ਼ੇਬ ਨੇ ਦਿੱਲੀ ਦੇ ਸੂਬੇਦਾਰ ਸਾਫੀ ਖਾਨ ਨੂੰ ਇਹ ਹੁਕਮ ਭੇਜਿਆ ਕਿ ਗੁਰੂ ਜੀ ਨੂੰ ਕਤਲ ਕਰਕੇ ਉਹਨਾਂ ਦੇ ਸਰੀਰ ਦੇ ਟੋਟੇ ਕਰਕੇ ਸ਼ਹਿਰ ਦੇ ਸਭਨੀ ਪਾਸੇ ਜਿਹੜੇ ਹੈ ਉਹ ਲਟਕਾ ਦਿੱਤੇ ਜਾਣ। ਗੁਰੂ ਜੀ ਨੂੰ ਮੌਤ ਦਾ ਡਰ ਦਿਖਾਉਣ ਦੇ ਲਈ ਉਹਨਾਂ ਦੇ ਨਾਲ ਜਿਹੜੇ ਗ੍ਰਿਫਤਾਰ ਕੀਤੇ ਸਿੱਖਾਂ ਨੂੰ ਪਹਿਲਾਂ ਸ਼ਹੀਦ ਕਰਨ ਦੀ ਜਿਹੜੀ ਸੀ ਵਿਉਂਤ, ਉਹ ਦਿੱਲੀ ਦੇ ਸੂਬੇਦਾਰ ਤੇ ਸ਼ਾਹੀ ਕਾਜੀ ਅਬਦੁਲ ਵਹਾਬ ਵੋਹਰੇ ਨੇ ਬਣਾਈ ਸੀ। ਦਿੱਲੀ ਦੇ ਚਾਂਦਨੀ ਚੌਂਕ ਵਿੱਚ ਗੁਰੂ ਜੀ ਦੇ ਸਾਹਮਣੇ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ ਗਿਆ। ਬਿਲਕੁਲ ਵਿਚਕਾਰੋਂ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰ ਦਿੱਤਾ ਗਿਆ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ। ਬਹੁਤ ਭਿਆਨਕ ਕਿਸਮ ਦੇ ਜਿਹੜੇ ਤਸੀਹੇ ਸੀ ਉਹ ਦਿੱਤੇ ਗਏ। ਉਸ ਤੋਂ ਬਾਅਦ ਜਿਹੜੇ ਭਾਈ ਸਤੀ ਦਾਸ ਜੀ ਗੁਰੂ ਸਾਹਿਬ ਦੇ ਨਾਲ ਗਏ ਸੀ, ਉਹਨਾਂ ਦੇ ਸਰੀਰ ਦੇ ਨਾਲ ਰੂੰ ਲਪੇਟ ਕੇ ਉਹਨਾਂ ਨੂੰ ਬਾਅਦ ਦੇ ਵਿੱਚ ਅੱਗ ਲਗਾ ਦਿੱਤੀ ਗਈ।
ਬਹੁਤ ਦਰਦਨਾਕ ਤਸੀਹੇ ਦੇ ਕੇ ਉਹਨਾਂ ਨੇ ਸਿੱਖਾਂ ਨੂੰ ਸ਼ਹੀਦ ਕੀਤਾ। ਜਦੋਂ ਇਹ ਵਿਉਂਤ ਬਣਾਈ ਗਈ ਸੀ ਤਾਂ ਜਿਹੜੇ ਨਾਲ ਸਿੱਖ ਗਏ ਸੀ, ਉਹਨਾਂ ਦਾ ਇੱਕੋ ਹੀ ਇਹ ਮੰਗ ਸੀ ਕਿ ਜਿਸ ਵੇਲੇ ਤੁਸੀਂ ਸਾਨੂੰ ਸ਼ਹੀਦ ਕਰੋਗੇ, ਸਾਡਾ ਜਿਹੜਾ ਮੂੰਹ ਹੈ ਉਹ ਸਾਡੇ ਗੁਰੂ ਦੇ ਵੱਲ ਹੋਣਾ ਚਾਹੀਦਾ ਹੈ। ਤਾਂ ਉਸ ਵੇਲੇ ਸਿੱਖਾਂ ਨੇ ਗੁਰੂ ਵੱਲ ਆਪਣਾ ਮੁਖ ਰੱਖਦੇ ਹੋਏ ਜਿਹੜੀਆਂ ਸ਼ਹੀਦੀਆਂ ਸੀ ਉਹ ਪਾਈਆਂ। ਉਸ ਤੋਂ ਬਾਅਦ ਵੀ ਜਦੋਂ ਗੁਰੂ ਸਾਹਿਬ ਨੂੰ ਡਰਾਉਣ ਦੇ ਲਈ ਸਾਰੇ ਹੱਥਕੰਡੇ ਵਰਤ ਲਏ ਗਏ, ਤਾਂ ਉਸ ਤੋਂ ਬਾਅਦ ਵੀ ਗੁਰੂ ਸਾਹਿਬ ਦਾ ਜਵਾਬ ਉਹੀ ਸੀ ਕਿ ਅਸੀਂ ਇਸਲਾਮ ਜਿਹੜਾ ਹੈ ਉਹ ਕਬੂਲ ਨਹੀਂ ਕਰਨਾ। ਤਾਂ ਫਿਰ ਅਖੀਰ 11 ਨਵੰਬਰ 1675 ਈਸਵੀ ਨੂੰ ਸ਼ਾਮ ਨੂੰ ਜਿਹੜਾ ਜਲਾਦ ਸੀ, ਜਲਾਦ ਜਲਾਲੁੱਦੀਨ ਸਮਾਣਾ ਤੋਂ ਸੀ, ਉਸਨੇ ਗੁਰੂ ਸਾਹਿਬ ਨੂੰ ਤਲਵਾਰ ਨਾਲ ਗੁਰੂ ਸਾਹਿਬ ਦਾ ਸੀਸ ਧੜ ਤੋਂ ਜੁਦਾ ਕਰਕੇ ਸ਼ਹੀਦ ਕਰ ਦਿੱਤਾ। ਗੁਰੂ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਸ਼ਾਹੀ ਫਰਮਾਨ ਸੀ ਕਿ ਉਹਨਾਂ ਦਾ ਜਿਹੜਾ ਸਰੀਰ ਹੈ ਉਸ ਦੇ ਟੋਟੇ ਕਰਕੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਜਿਹੜੇ ਹੈ ਉਹ ਲਟਕਾਏ ਜਾਣ। ਨਾਲ ਇਹ ਵੀ ਹੁਕਮ ਸੀ ਕਿ ਜਿਹੜਾ ਉਹਨਾਂ ਦੇ ਗੁਰੂ ਸਾਹਿਬ ਦੇ ਸਰੀਰ ਨੂੰ ਹੱਥ ਲਗਾਏਗਾ, ਭਾਵ ਉੱਥੋਂ ਚੁੱਕਣ ਦੀ ਕੋਸ਼ਿਸ਼ ਕਰੇਗਾ, ਉਸ ਨਾਲ ਤੇ ਉਸ ਦੇ ਪਰਿਵਾਰ ਨਾਲ ਵੀ ਇਹੀ ਹਸ਼ਰ ਕੀਤਾ ਜਾਏਗਾ। ਐਸੇ ਦਹਿਸ਼ਤ ਦੇ ਮਾਹੌਲ ਦੇ ਵਿੱਚ ਭਾਈ ਜੈਤਾ ਜੀ ਤੇ ਭਾਈ ਲੱਖੀ ਸ਼ਾਹ ਤੇ ਕੁਝ ਹੋਰ ਸਿੱਖਾਂ ਨੇ ਗੁਰੂ ਸਾਹਿਬ ਦਾ ਜਿਹੜਾ ਸਰੀਰ ਸੀ ਉਹ ਉੱਥੋਂ ਜਿਹੜੀ ਚੁੱਕਣ ਦੀ ਉਹ ਵਿਉਂਤ ਬਣਾਈ। ਭਾਈ ਕੇਸਰ ਸਿੰਘ ਛਿੱਬਰ ਦੇ ਮੁਤਾਬਕ ਉਹਨਾਂ ਨੇ ਆਪਣੀ ਰਚਨਾ ਦੇ ਵਿੱਚ ਲਿਖਿਆ ਹੈ ਕਿ ਉਸ ਸ਼ਾਮ ਜਿਹੜੀ ਸੀ ਬਹੁਤ ਜ਼ਿਆਦਾ ਹਨੇਰੀ ਆਈ, ਤਾਂ ਇਸ ਹਨੇਰੀ ਵਿੱਚ ਭਾਈ ਜੈਤਾ ਜੀ ਨੇ ਜਿਹੜਾ ਗੁਰੂ ਸਾਹਿਬ ਦਾ ਸੀਸ ਸੀ ਉਹ ਉੱਥੋਂ ਚੁੱਕ ਲਿਆ ਅਤੇ ਭਾਈ ਲੱਖੀ ਸ਼ਾਹ ਉੱਥੋਂ ਗੱਡੇ ਲੈ ਕੇ ਲੰਘਿਆ, ਤਾਂ ਗੁਰੂ ਜੀ ਦਾ ਧੜ ਉਹਨਾਂ ਨੇ ਆਪਣੇ ਇੱਕ ਗੱਡੇ ਦੇ ਵਿੱਚ ਰੱਖ ਲਿਆ। ਗੁਰੂ ਜੀ ਦੇ ਪਵਿੱਤਰ ਸੀਸ ਨੂੰ ਤਾਂ ਭਾਈ ਜੈਤਾ, ਭਾਈ ਊਦਾ ਤੇ ਭਾਈ ਨਾਨੂ ਰਾਮ ਜੀ ਲੈ ਕੇ ਚੱਕ ਨਾਨਕੀ ਵੱਲ ਤੁਰ ਪਏ। ਰਸਤੇ ਵਿੱਚ ਪੜਾਅ ਕਰਦੇ ਹੋਏ ਉਹ ਕੁਝ ਦਿਨਾਂ ਬਾਅਦ ਜਿਹੜੇ ਉਹ ਕੀਰਤਪੁਰ ਪੁੱਜੇ। ਇੱਥੋਂ ਸੰਗਤਾਂ ਸਮੇਤ ਸੀਸ ਨੂੰ ਇੱਕ ਸੋਹਣੀ ਪਾਲਕੀ ਦੇ ਵਿੱਚ ਰੱਖ ਕੇ ਉਹ ਅਨੰਦਪੁਰ ਸਾਹਿਬ ਪੁੱਜੇ। 17 ਨਵੰਬਰ ਨੂੰ ਗੁਰਦੁਆਰਾ ਸੀਸਗੰਜ ਵਾਲੀ ਜਗ੍ਹਾ ਤੇ ਗੁਰੂ ਸਾਹਿਬ ਦੇ ਸੀਸ ਦਾ ਜਿਹੜਾ ਉਹ ਸੰਸਕਾਰ ਕੀਤਾ ਗਿਆ। ਭਾਈ ਜੈਤਾ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਛਾਤੀ ਨਾਲ ਲਾਇਆ ਤਾਂ ਉਹਨਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਜਿਹੜਾ ਸੀ ਉਹ ਖਿਤਾਬ ਦਿੱਤਾ, ਉਹਨਾਂ ਨੂੰ ਸਨਮਾਨਿਤ ਕੀਤਾ। ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਭਾਈ ਜੈਤਾ ਜੀ ਭਾਵੇਂ ਅਖੌਤੀ ਨੀਵੀਂ ਜਾਤ, ਉਸ ਵੇਲੇ ਜੋ ਜਾਤ ਪਾਤ ਦੀਆਂ ਵੰਡੀਆਂ ਪਈਆਂ ਹੋਈਆਂ ਸੀ, ਉਸ ਅਖੌਤੀ ਨੀਵੀਂ ਜਾਤ ਦੇ ਨਾਲ ਸੰਬੰਧਿਤ ਸਨ, ਪਰ Guru Deg Bahadur ਸਾਹਿਬ ਦਾ ਜਦੋਂ ਉਹ ਸੀਸ ਇੰਨੇ ਦਿਨ ਨਾਲ ਲੈ ਕੇ ਹੱਥਾਂ ਵਿੱਚ ਉਹਨਾਂ ਦੇ ਰਿਹਾ, ਤਾਂ ਸੋਚਣ ਵਾਲੀ ਗੱਲ ਇਹ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਆਪਣੀ ਛਾਤੀ ਦੇ ਨਾਲ ਲਗਾਇਆ ਅਤੇ ਮਾਣ ਦਿੱਤਾ। ਗੁਰੂ ਜੀ ਤਾਂ ਭਿੱਟੇ ਨਹੀਂ ਗਏ, ਪਰ ਅੱਜ ਸਿੱਖੀ ਦੀ ਆੜ ਦੇ ਵਿੱਚ ਪਲੇ ਕਈ ਅਖੌਤੀ ਸਾਧਾਂ ਨੂੰ ਇਹਨਾਂ ਤੋਂ ਭਿੱਟ ਕਿਉਂ ਲੱਗਦੀ ਹੈ? ਪਿੱਛੇ ਜਿਹੇ ਦੇਖਣ 'ਚ ਆਇਆ ਸੀ ਕਿ ਬਹੁਤ ਸਾਰੇ ਡੇਰਿਆਂ ਦੇ ਵਿੱਚ ਜਿਹੜੇ ਸਿੱਖਾਂ ਨੂੰ ਉਹਨਾਂ ਦੀ ਜਾਤ ਵਗੈਰਾ ਪੁੱਛੀ ਜਾਂਦੀ ਹੈ। ਅਜਿਹੇ ਅਖੌਤੀ ਸਾਧ ਬਾਬੇ ਜਾਂ ਉਹਨਾਂ ਦੇ ਜਿਹੜੇ ਪਿਛਲੱਗ ਨੇ, ਉਹ ਸਿੱਖੀ ਦੇ ਨਾਮ ਦੇ ਉੱਪਰ ਕਲੰਕ ਨੇ, ਕਿਉਂਕਿ ਗੁਰੂ ਸਾਹਿਬ ਦਾ ਸੀਸ ਭਾਈ ਜੈਤਾ ਜੀ ਦੇ ਹੱਥਾਂ ਦੇ ਵਿੱਚ ਉਦੋਂ ਤੋਂ ਹੀ ਰਿਹਾ ਜਦੋਂ ਤੋਂ ਉਹ ਦਿੱਲੀ ਤੋਂ ਚੱਲੇ ਅਤੇ ਅਨੰਦਪੁਰ ਸਾਹਿਬ ਪਹੁੰਚੇ। ਤਾਂ ਗੁਰੂ ਸਾਹਿਬ ਦਾ ਸੀਸ ਜਿਹੜਾ ਸੀ ਉਹ ਤਾਂ ਨਹੀਂ ਭਿੱਟਿਆ ਗਿਆ, ਕਿਉਂਕਿ ਸਮਾਜ ਦੇ ਵਿੱਚ ਜਿਵੇਂ ਅਖੌਤੀ ਵਰਨ ਜਾਤ ਵੰਡ ਬਣੀ ਹੋਈ ਹੈ, ਇਸ ਚੀਜ਼ ਨੂੰ ਹੀ ਗੁਰੂ ਸਾਹਿਬ ਨੇ ਆਪਣੀ ਬਾਣੀ ਦੇ ਵਿੱਚ ਖਤਮ ਕੀਤਾ ਸੀ। ਉਹਨਾਂ ਨੇ ਹੁਕਮ ਕੀਤਾ ਸੀ ਕਿ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਉਸ ਤੋਂ ਬਾਅਦ ਜਿਹੜਾ ਗੁਰੂ ਸਾਹਿਬ ਦਾ ਧੜ ਸੀ, ਜੋ ਭਾਈ ਲੱਖੀ ਸ਼ਾਹ ਜੀ ਆਪਣੇ ਗੱਡੇ ਦੇ ਵਿੱਚ ਲੈ ਗਏ ਸਨ, ਉਹਨਾਂ ਨੇ ਉਹਨਾਂ ਦਾ ਘਰ ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਬਣਿਆ ਹੋਇਆ ਹੈ, ਉੱਥੇ ਭਾਈ ਲੱਖੀ ਸ਼ਾਹ ਜੀ ਦਾ ਘਰ ਸੀ। ਉਹਨਾਂ ਨੇ ਗੁਰੂ ਸਾਹਿਬ ਦਾ ਧੜ ਆਪਣੇ ਘਰ ਦੇ ਵਿੱਚ ਰੱਖ ਕੇ ਉੱਥੇ ਆਪਣੇ ਘਰ ਨੂੰ ਜਿਹੜੀ ਸੀ ਉਹ ਅੱਗ ਲਗਾ ਦਿੱਤੀ। ਇਸ ਤਰ੍ਹਾਂ ਉਹਨਾਂ ਨੇ ਗੁਰੂ ਸਾਹਿਬ ਦੇ ਜਿਹੜਾ ਧੜ ਦਾ ਸੰਸਕਾਰ ਕੀਤਾ, ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਦਿੱਲੀ ਦੇ ਵਿੱਚ ਬਣਿਆ ਹੋਇਆ। ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਹੈ ਕਿ ਜਿਹੜੇ ਭਾਈ ਲੱਖੀ ਸ਼ਾਹ ਜੀ ਸਨ, ਉਹ ਭਾਈ ਮਨੀ ਸਿੰਘ ਜੀ ਦੇ ਸਹੁਰਾ ਜੀ ਸਨ। ਉਹਨਾਂ ਦਾ ਜਿਹੜਾ ਸੀ ਗੁਰੂ ਘਰ ਦੇ ਨਾਲ ਬਹੁਤ ਜ਼ਿਆਦਾ ਲਗਾਵ ਸੀ, ਪਿਆਰ ਸੀ।
ਇਸ ਤਰ੍ਹਾਂ Guru Deg Bahadur ਸਾਹਿਬ ਦੀ ਜਿਹੜੀ ਹੈ ਉਹ ਸ਼ਹਾਦਤ ਹੋਈ ਹੈ ਔਰ ਉਸ ਤੋਂ ਬਾਅਦ ਜਿਹੜੀ ਗੁਰਗੱਦੀ ਸੀ, ਉਹ ਆਪਣੇ ਚੱਲਣ ਵੇਲੇ ਉਹਨਾਂ ਨੇ, ਜਦੋਂ ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਗੁਰੂ ਸਾਹਿਬ ਚੱਲੇ ਸੀ, ਤਾਂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਦੋਂ ਗੁਰਗੱਦੀ ਦੀ ਜ਼ਿੰਮੇਵਾਰੀ ਉਹਨਾਂ ਨੇ ਸੌਂਪ ਦਿੱਤੀ ਸੀ। Guru Deg Bahadur ਸਾਹਿਬ ਦੀ ਸ਼ਹਾਦਤ ਜਿਹੜੀ ਹੋਈ ਸੀ, ਉਹਦੇ ਵਿੱਚ ਇਹ ਗੱਲ ਸਭ ਦੇ ਲਈ ਇੱਕ ਸਿੱਖਿਆ ਸੀ ਕਿ ਜ਼ੋਰ ਜ਼ਬਰਦਸਤੀ, ਆਪਾਂ ਪਿੱਛੇ ਪਹਿਲਾਂ ਗੁਰੂ ਨਾਨਕ ਸਾਹਿਬ ਬਾਰੇ ਪੜ੍ਹਦੇ ਹਾਂ ਕਿ ਜਦੋਂ ਉਹਨਾਂ ਨੂੰ ਜਨੇਊ ਪਾਉਣ ਦੀ ਰਸਮ ਹੋਣ ਲੱਗੀ ਸੀ ਤਾਂ ਗੁਰੂ ਸਾਹਿਬ ਨੇ ਇਨਕਾਰ ਕੀਤਾ ਸੀ ਕਿ ਇਹ ਵਾਲੀ ਜਿਹੜੀ ਰਸਮਾਂ ਨੇ ਉਹ ਨਹੀਂ ਨਿਭਾਉਣਗੇ, ਜੇ ਜਨੇਊ ਪਾਉਣਾ ਹੈ ਤਾਂ ਪਹਿਲਾਂ ਮੇਰੀ ਵੱਡੀ ਭੈਣ ਜਿਹੜੇ ਨੇ ਬੇਬੇ ਨਾਨਕੀ ਜੀ, ਉਹਨਾਂ ਨੂੰ ਪਾਇਆ ਜਾਵੇ। ਤਾਂ ਉਹ ਅਗਲੀ ਉਦਾਹਰਨ ਉਹਨਾਂ ਨੇ ਜਨੇਊ ਦੀ ਜਿਹੜੀ ਦਿੱਤੀ ਸੀ, ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾ ਪਾਂਡੇ ਘੱਤ। ਕਿ ਕਿਹੜਾ ਜਨੇਊ ਸਿੱਖ ਨੇ ਪਾਉਣਾ ਹੈ, ਇਹ ਉਹਨਾਂ ਨੇ ਡਿਫਾਈਨ ਕੀਤਾ ਗੁਰਬਾਣੀ ਦੇ ਅੰਦਰ। ਖੁਦ ਉਹਨਾਂ ਨੇ ਜਨੇਊ ਨਹੀਂ ਪਾਇਆ, ਪਰ ਜਦੋਂ ਜਨੇਊ ਲਹਿਣ ਦੀ ਗੱਲ ਆਈ ਤਾਂ ਜਦੋਂ ਕਸ਼ਮੀਰੀ ਪੰਡਤ Guru Deg Bahadur ਸਾਹਿਬ ਕੋਲ ਫਰਿਆਦੀ ਹੋਏ ਤਾਂ ਗੁਰੂ ਸਾਹਿਬ ਨੇ ਉਹਨਾਂ ਦੀ ਰੱਖਿਆ ਕੀਤੀ ਕਿ ਜ਼ੋਰ ਜ਼ਬਰਦਸਤੀ ਨਾਲ ਕਿਸੇ ਦਾ ਵੀ ਜਿਹੜਾ ਜਨੇਊ ਜਾਂ ਕਹਿ ਲਓ ਕਿ ਧਰਮ ਜਿਹੜਾ ਹੈ ਉਹ ਤਬਦੀਲ ਕਰਨ ਦਿੱਤਾ ਨਹੀਂ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।